ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਿਹੜੀ ਹੁਣੇ ਮੈਂ ਅ, ਜਗਬਾਣੀ ਦੀ ਅਖਬਾਰ ਦੀ ਇੱਕ ਤੁਹਾਡੇ ਮੂਹਰੇ ਫੋਟੋ ਸ਼ੇਅਰ ਕੀਤੀ ਆ, ਉਹਦੇ ਵਿੱਚ ਸਾਫ਼-ਸਾਫ਼ ਅ, ਪੁਲਿਸ ਨੇ ਪੈਸੇ ਲੈ ਕੇ ਮੇਰੇ ਸਹੁਰੇ ਦਾ ਸਾਥ ਦੇ ਦਿੱਤਾ ਗਿਆ ਆ।
ਲਾਲ ਹੈ ਜੀ, ਇਹ ਮੇਰੀ ਵਾਈਫ ਹੈ, ਮੇਰੀ ਪਤਨੀ ਆ। ਇਹਦਾ ਨਾਂ ਸੱਤਿਆ ਦੇਵੀ ਹੈ। ਸਾਡਾ ਪਿੰਡ ਮਿੱਠੜਾ ਹੈ, ਜ਼ਿਲ੍ਹਾ ਜਲੰਧਰ ਹੈ, ਤਹਿਸੀਲ ਫਿਲੌਰ ਹੈ, ਥਾਣਾ ਨੂਰਮਹਿਲ ਹੈ।
ਇੱਕ ਤੁਸੀਂ ਦਰਦ ਭਰੀ ਦਾਸਤਾਨ ਸੁ- ਸੁਣਾਈ ਕਿ ਇੱਕ ਰੌਂਗਟੇ ਖੜੇ ਦੇਣੇ ਅਹ ਖੜੇ ਕਰ ਦੇਣੇ ਵਾਲੇ ਸੀ। ਕੀ ਤੁਹਾਨੂੰ ਬੀਤੀ ਬੀਤੀ ਕਿ ਤੁਸੀਂ ਰੋ ਵੀ ਰਹੇ ਸੀਗੇ? ਪੂਰੀ ਵਿਸਥਾਰ ਦੇ ਨਾਲ ਇੱਕ ਵਾਰ ਦੱਸਿਆ ਜਾਵੇ।
ਸਾਡੇ ਕੋਲ ਇਸ ਵੇਲੇ ਜੀ ਰੋਣ ਤੋਂ ਸਿਵਾਏ ਕੁਛ ਨਹੀਂ ਹੈ। ਅਸੀਂ ਬੜੇ ਚਾਵਾਂ ਨਾਲ ਆਪਣਾ ਮੁੰਡਾ ਵਿਆਹਿਆ ਸੀ, ਬਹੁਤ ਹੀ ਸਤਿਕਾਰ ਨਾਲ ਆਪਣੀ ਬਹੂ ਨੂੰ ਘਰ ਲੈ ਕੇ ਆਏ ਸੀ, ਧੀ ਬਣਾ ਕੇ ਲਿਆਏ ਸੀ। ਪਰ ਵਿਆਹ 'ਚ ਲਿਆਉਂਦਿਆਂ ਸਾਰੀ ਬੱਚਾ ਝੋਲੀ ਪੈ ਗਿਆ, ਬੇਟਾ ਮੇਰਾ ਦਸ ਦਿਨ ਲੈ ਕੇ ਤੁਰਿਆ ਨਾ ਤੇ ਬੱਚਾ ਝੋਲੀ ਪੈ ਗਿਆ। ਤੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਜੀ ਸਾਨੂੰ ਬੱਚਾ ਨਹੀਂ ਸੀ ਚਾਹੀਦਾ, ਅਸੀਂ ਆਪਣੀ ਬਾਹਰ ਭੇਜਣਾ। ਕਿਸੇ ਵੀ ਕਾਰਨ, ਕਿਸੇ ਵੀ ਤਰ੍ਹਾਂ ਕਰਕੇ ਬਾਹਰ ਭੇਜਣਾ। ਕੁੜੀ ਬਾਹਰ ਚਲੇ ਗਈ, ਦੋਨੇ ਹੀ ਜੀ ਇਕੱਠੇ ਹੋ ਗਏ। ਇੰਨੀ ਵਧੀਆ ਗੱਲ ਆ, ਬਹੁਤ ਸੋਹਣਾ ਪਰਿਵਾਰ ਹੋ ਗਿਆ, ਮੀਆਂ ਬੀਵੀ ਇਕੱਠੇ ਹੋ ਗਏ। ਕੁਛ ਦਿਨ ਪਾ ਕੇ ਪਰਮਾਤਮਾ ਨੇ ਬਹੁਤ ਸੋਹਣਾ ਬੇਟਾ ਦੇ ਦਿੱਤਾ ਉਹਨਾਂ ਨੂੰ ਬਾਹਰ ਯੂਰਪ ਦੇ ਵਿੱਚ ਤਿੰਨੇ ਜਣੇ ਇਕੱਠੇ ਤੇ ਮਾਂ ਹਾਂਜੀ, ਬਾਹਰ ਭੇਜ ਦਿੱਤਾ ਸੀ ਜੀ। ਬਾਹਰ ਜਾ ਕੇ ਫਿਰ ਬੱਚਾ ਹੋਇਆ ਉਹਨਾਂ ਨੂੰ, ਬੇਟਾ ਹੋਇਆ। ਚੌਦਾਂ ਪੰਦਰਾਂ ਚ ਵਿਆਹ ਹੋਇਆ, ਪੰਦਰਾਂ ਚ ਬਾਹਰ ਚਲੇ ਗਈ, ਪੰਦਰਾਂ ਚ ਹੀ ਬੇਟਾ ਹੋ ਗਿਆ। ਸਾਨੂੰ ਬੜੇ ਚਾਅ ਸੀਗੇ ਬੇਟਾ ਹੋ ਗਿਆ, ਯੂਰਪ ਦੇ ਪਰਿਵਾਰ ਹੁਣ ਇਕੱਠਾ ਹੋ ਗਿਆ। ਮੀਆਂ ਬੀਵੀ ਤਿੰਨੇ ਜਣੇ ਉੱਥੇ ਆਪਣਾ ਪਰਿਵਾਰ ਸਾਂਭਣਗੇ, ਕਿੰਨੀ ਵਧੀਆ ਗੱਲ ਹੈ। ਪਰ ਇੱਕ ਦਿਨ ਸਮਾਂ ਬੀਤਦਾ ਗਿਆ, ਬੀਤਦਾ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੀ ਬਹੂ ਕਹਿੰਦੀ ਆ ਕਿ ਮੇਰੀ ਭੈਣ ਦਾ ਵਿਆਹ, ਕਹਿੰਦੀ ਆ ਵੀ ਮੇਰੀ ਭੈਣ ਦਾ ਵਿਆਹ ਆ, ਮੈਂ ਇੰਡੀਆ ਜਾਣਾ। ਬੜੇ ਚਾਵਾਂ ਦੇ ਨਾਲ ਸਾਡੀ ਬੇਗਮ ਤਿਆਰੀ ਰੱਖੀ ਆ, ਤਿਆਰੀ ਕੀਤੀ ਬਹੁਤ ਹੀ ਚਾਅ ਚਾਵਾਂ ਨਾਲ। ਉਹਨਾਂ ਨੂੰ ਦੋਨਾਂ ਨੂੰ ਮਾਂ ਪੁੱਤ ਨੂੰ ਚੀਜ਼ ਲੈ ਕੇ ਦਿੱਤੀ, ਦੋ ਤਿੰਨ ਪੇਟੀ ਲੈ ਕੇ ਦਿੱਤੇ, ਕੈਸ਼ ਵੀ ਦਿੱਤਾ, ਸੋਨਾ ਵੀ ਦਿੱਤਾ, ਇੰਡੀਆ ਭੇਜ ਦਿੱਤਾ। ਇੰਡੀਆ ਆ ਗਈ ਸਾਡੇ ਕੋਲ। ਸਾਡੇ ਕੋਲ ਦਸ ਪੰਦਰਾਂ ਦਿਨ, ਵੀਹ ਦਿਨ ਰਹੀ, ਦੋ ਕੁ ਮਹੀਨੇ, ਤੇ ਕਹਿੰਦੀ ਆ ਵੀ ਮੇਰੀ ਭੈਣ ਦਾ ਵਿਆਹ, ਮੈਂ ਵਾਪਸ ਚਲੀ ਜਾਣਾ। ਉਸ ਤੋਂ ਬਾਅਦ ਵਾਪਸ ਚਲੀ ਗਈ। ਵਾਪਸ ਜਾ ਕੇ ਤਿੰਨ ਮਹੀਨੇ ਬਾਅਦ ਫੇਰ ਮੇਰੇ ਮੁੰਡੇ ਨੂੰ ਕਹਿਣ ਲੱਗ ਪਈ, ਨੂੰ ਕਹਿਣ ਲੱਗ ਪਈ ਕਿ ਮੇਰੀ ਭੈਣ ਦਾ ਵਿਆਹ ਆ, ਮੈਂ ਵਾਪਸ ਜਾਣਾ। ਹੁਣ ਇੰਨੇ ਖਰਚੇ ਕਿੱਥੋਂ ਪੂਰੇ ਕਰੀਏ? ਤਿੰਨ ਜਣੇ ਆ, ਕਮਾਉਣ ਵਾਲਾ ਇੱਕ ਆ, ਕਿੱਥੋਂ ਵਾਰ-ਵਾਰ ਇੱਦਾਂ ਕਿਸ਼ਤਾਂ ਲੜੀਆਂ ਜਾਣੀਆਂ?
ਆਖਰ ਇਹਨਾਂ ਨੇ ਲੜਾਈ ਕਰ ਲਈ ਇਹਨੇ, ਮੇਰੀ ਬਹੂ ਰਮਨ ਰਮਨ ਰਤੂ ਨੇ, ਕਹਿੰਦੀ ਮੈਂ ਜ਼ਰੂਰ ਜਾਣਾ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਸ਼ਗਨ ਭੇਜ ਦਿਓ, ਦਸ ਹਜ਼ਾਰ ਭੇਜ ਦਿਓ, ਵੀਹ ਭੇਜ ਦਿਓ, ਪਰ ਤੁਸੀਂ ਇੰਡੀਆ ਨਾ ਆਇਓ ਹੁਣ, ਇਹਨੂੰ ਭੇਜੀ ਨਾ। ਪਰ ਇਹ ਹਟੀ ਨਹੀਂ, ਉਹਦੇ ਨਾਲ ਲੜ ਕੇ ਪੱਕੀ ਇੰਡੀਆ ਆ ਗਈ। ਛੋਟੇ ਜਿਹੇ ਬੱਚੇ ਨੂੰ ਤਿੰਨਾਂ ਕੁ ਸਾਲਾਂ ਦੇ ਨੂੰ ਲੈ ਆਈ ਇੰਡੀਆ। ਇੰਡੀਆ ਲੈ ਆਈ ਤੇ ਸਾਨੂੰ ਬੜਾ ਦੁੱਖ ਹੋਇਆ ਵੀ ਲੋਕੀ ਤਾਂ ਬਾਹਰ ਨੂੰ ਤੜਫਦੇ ਆ ਜਾਣ ਨੂੰ, ਇਹ ਬਾਹਰ ਛੱਡ ਕੇ ਆ ਗਈ। ਕਿੰਨਾ ਦੁੱਖ ਲੱਗਦਾ, ਸਾਰਿਆਂ ਨੇ ਦੁੱਖ ਮਨਾਇਆ, ਜਿਹਨੂੰ ਵੀ ਪਤਾ ਲੱਗਦਾ ਵੀ ਇਹ ਪੱਕੀ ਕਾਹਤੇ ਆ ਗਈ। ਇਹਨੇ ਮੁੰਡੇ ਨੂੰ ਉੱਥੇ ਪੱਕਾ ਕਿਉਂ ਨਹੀਂ ਕਰਾਇਆ? ਉੱਥੇ ਉਹਦੇ ਪਾਸਪੋਰਟ ਬਣਾਉਂਦੀ, ਉੱਥੇ ਉਹਨੂੰ ਪੱਕਾ ਕਰਾਉਂਦੀ, ਆਪ ਨੈਸ਼ਨੈਲਿਟੀ ਲੈ ਕੇ ਦਿੰਦੀ, ਆਪ ਪੱਕੇ ਹੁੰਦੇ, ਕਿੰਨਾ ਵਧੀਆ ਗੱਲ ਸੀਗੀ। ਪਰ ਨਹੀਂ, ਇਹ ਇੰਡੀਆ ਲੈ ਕੇ ਆ ਗਈ। ਸਾਨੂੰ ਬਹੁਤ ਦੁੱਖ ਲੱਗਾ। ਸਾਡੇ ਨਾਲ ਫਿਰ ਇਹ ਰਹਿਣ ਲੱਗ ਗਈ, ਕੁਛ ਕੁਛ ਆਪਣੇ ਆਪ ਨੂੰ ਗੁੰਮਸੁੰਮ ਵੀ ਰੱਖਦੀ ਸੀ, ਸਾਨੂੰ ਨਹੀਂ ਸੀ ਪਤਾ ਲੱਗਦਾ। ਤੇ ਸਾਡੀ ਬੇਟੀ ਦਾ ਵਿਆਹ ਵੀ ਹੁਣ ਕਰਨ ਵਾਲਾ ਸੀਗਾ, ਅਸੀਂ ਆਪਣੀ ਬੇਟੀ ਦਾ ਵਿਆਹ ਵੀ ਕੀਤਾ। ਇਹਦੇ ਆਉਣ ਤੋਂ ਬਾਅਦ ਤਿੰਨ ਕੁ ਮਹੀਨੇ ਬਾਅਦ ਵਿਆਹ ਕਰ ਦਿੱਤਾ, ਉਹ ਆਪਣੇ ਘਰ ਚਲੇ ਗਈ। ਪਰ ਇਹ ਇਹ ਜਿਹੜੀ ਸਾਡੀ ਨੂੰਹ ਸੀਗੀ ਰਮਨਦੀਪ, ਇਹਦੇ ਦਿਲ 'ਚ ਪਤਾ ਨਹੀਂ ਕੀ ਸੀਗਾ, ਇਹ ਚੁੱਪਚਾਪ ਹੀ ਰਹਿੰਦੀ ਸੀ ਜ਼ਿਆਦਾ, ਸਾਡੇ ਨਾਲ ਗੱਲ ਨਹੀਂ ਸੀ ਕਰਦੀ।
ਵਿਆਹ ਮਤਲਬ ਜਦੋਂ ਚਾਰ ਤਰੀਕ ਨੂੰ ਮੁੰਡੇ ਦਾ ਜਨਮ ਦਿਨ ਸੀਗਾ ਤੇ ਚਾਰ ਤਰੀਕ ਨੂੰ ਇਹਦੀ ਭੈਣ ਦਾ ਵਿਆਹ ਸੀਗਾ, ਤੇ ਵਿਆਹ ਤੋਂ ਹਫ਼ਤਾ ਦੋ ਹਫ਼ਤੇ ਪਹਿਲਾਂ ਆਈ ਆ ਇਹ। ਫਿਰ ਉਹ ਤੋਂ ਬਾਅਦ 'ਚ ਦੂਜੇ ਮਹੀਨੇ ਦੀ ਤੇਈ ਤਰੀਕ ਦਾ ਫਰਵਰੀ ਦਾ ਸਾਡੀ ਕੁੜੀ ਦਾ ਵਿਆਹ ਸੀ।
ਉਸ ਤੋਂ ਬਾਅਦ
ਗਿਆਰ੍ਹਵੇਂ ਮਹੀਨੇ ਪਹਿਲਾਂ ਇਹ ਆਏ, ਇਹਦੀ ਭੈਣ ਦਾ ਵਿਆਹ ਸੀ, ਫਿਰ ਫਰਵਰੀ ਵਿੱਚ ਸਾਡੀ ਮੁ- ਕੁੜੀ ਦਾ ਵਿਆਹ ਸੀ। ਤੇ
ਇਸ ਤੋਂ ਬਾਅਦ ਹੁਣ ਘਰ ਦੇ ਵਿੱਚ ਰਹਿ ਰਹੇ ਹੋ, ਹੁਣ ਕੀ ਚੱਕਰ ਆ?
ਹਾਂਜੀ,
ਤੁਹਾਡੇ ਤੇ ਕਾਫੀ ਇਲਜ਼ਾਮ ਲੱਗਿਆ, ਕਾਫੀ ਸਾਰੇ
ਝੂਠ ਬਹੁਤ ਬੋਲਦੀ ਸਾਡੀ ਜੀ,
ਤੁਹਾਡੇ ਤੇ ਵੱਡੇ ਵੱਡੇ ਇਲਜ਼ਾਮ ਲਾਉਂਦੀ ਹੈ, ਇਲਜ਼ਾਮ ਲਾਉਣ ਦਾ ਕੀ ਕਾਰਨ ਹੈ?
ਇਹ ਝੂਠ ਬਹੁਤ ਬੋਲਦੀ ਹੈ, ਗਲਤ ਮਲਤ ਕਮੈਂਟ ਕਰਕੇ ਬੋਲਦੀ ਹੈ, ਨਾਲੇ ਸਾਡੇ ਜੁੱਤੀਆਂ ਮਾਰਦੀ ਆ, ਨਾਲੇ ਸਾਡਾ ਹੀ ਖਾਂਦੀ ਆ, ਸਾਡੇ ਹੀ ਜੁੱਤੀਆਂ ਮਾਰਦੀ ਆ।
ਇਹਦੇ
ਹੁਣ ਤੁਸੀਂ ਇਸ ਟਾਈਮ ਇੱਕੋ ਘਰ ਵਿੱਚ ਰਹਿ ਰਹੇ ਹੋ ਜਾਂ ਅਲੱਗ-ਅਲੱਗ ਰਹਿ ਰਹੇ ਹੋ ਜੀ?
ਨਹੀਂ, ਇੱਕੋ ਹੀ ਘਰ ਵਿੱਚ ਰਹਿ ਰਹੀ ਹਾਂ।
ਕੋਈ ਘਰ ਵਿੱਚ ਰਹਿੰਦੀ।
ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਦੱਸਣੀ ਬਹੁਤ ਜ਼ਰੂਰੀ ਆ ਜੀ। ਇਹ ਪੰਦਰਾਂ ਵਿੱਚ ਆਈ, ਪੰਦਰਾਂ ਵਿੱਚ ਗਈ ਹੈ ਤੇ ਅਠਾਰਾਂ ਵਿੱਚ ਵਾਪਸ ਆ ਗਈ ਹੈ। ਤੇ ਇੱਕੀ ਦੇ ਵਿੱਚ ਅੰਕੁਸ਼ ਰਤੂ ਨੂੰ ਬਲੱਡ ਕੈਂਸਰ ਹੋ ਗਿਆ, ਛੋਟੇ ਬੱਚੇ ਨੂੰ, ਪੋਤੇ ਨੂੰ ਬਲੱਡ ਕੈਂਸਰ ਹੋ ਗਿਆ।
ਤੁਹਾਡੇ ਪੋਤੇ ਨੂੰ।
ਬੜਾ ਦੁੱਖ ਹੋਇਆ ਸਾਨੂੰ, ਅਸੀਂ ਅੰਦਰ ਵੜ ਵੜ ਰੋਂਦੇ ਸੀ ਕਿ ਸਾਡੇ ਬੱਚੇ ਨੂੰ ਕੀ ਹੋ ਗਿਆ। ਤੇ ਪਰਮਾਤਮਾ ਨੇ ਸਾਡੀ ਸੁਣ ਲਈ, ਅਸੀਂ ਪੀਜੀਆਈ ਜਾ ਕੇ ਦਾਖਲ ਕਰਾ ਦਿੱਤਾ। ਲੋਕਡਾਊਨ ਸੀ, ਬੜੀਆਂ ਮੁਸ਼ਕਲਾਂ ਆ ਰਹੀਆਂ ਸੀ ਸਾਨੂੰ, ਲੇਕਿਨ ਫਿਰ ਵੀ ਪਰਮਾਤਮਾ ਨੇ ਸਾਥ ਦਿੱਤਾ ਸਾਡਾ। ਸਾਨੂੰ ਉੱਥੇ ਦਾਖਲ ਕਰਾ, ਬੱਚਾ ਅਸੀਂ ਦਾਖਲ ਕਰਾ ਦਿੱਤਾ, ਇਲਾਜ ਸ਼ੁਰੂ ਹੋ ਗਿਆ। ਜਦੋਂ ਸਾਨੂੰ ਪਤਾ ਲੱਗਾ ਵੀ ਇਹਨੂੰ ਬਲੱਡ ਕੈਂਸਰ ਆ, ਸਾਰਿਆਂ ਦੀ ਡਾਕਟਰ ਸਾਹਿਬ ਨੇ ਮੀਟਿੰਗ ਕੀਤੀ, ਦੱਸਿਆ ਵੀ ਡਰਨ ਵਾਲੀ ਕੋਈ ਗੱਲ ਨਹੀਂ, ਇਹ ਜਿਹੜੀ ਬਿਮਾਰੀ ਹੈ ਕਿਸੇ ਤੁਹਾਨੂੰ ਲੱਗਦੀ, ਪਰਮਾਤਮਾ ਵੱਲੋਂ ਹੀ ਆ, ਤੁਸੀਂ ਡਰੋ ਨਾ, ਠੀਕ ਹੋ ਜਾਣਾ। ਤੁਸੀਂ ਇਸ ਤਰ੍ਹਾਂ ਕਰੋ, ਇਹ ਇਸ ਬੱਚੇ ਨੂੰ ਕਿਤੇ ਬਾਹਰ ਕਮਰਾ ਲੈ ਲਓ, ਉੱਥੇ ਰੱਖੋ, ਇੱਥੇ ਨਾ ਰੱਖੋ। ਲੋਕਡਾਊਨ ਚੱਲਦਾ ਸੀ, ਬਾਹਰ ਕਮਰਾ ਲੈ ਲਿਆ, ਉੱਥੇ ਅਸੀਂ ਰਹਿੰਦੇ ਰਹੇ। ਫਿਰ ਮੇਰਾ ਬੇਟਾ ਵੀ ਬਾਹਰੋਂ ਆ ਗਿਆ, ਮੈਂ ਉਹਨੂੰ ਕਿਹਾ ਵੀ ਪੁੱਤਰ ਤੇਰਾ ਬਿਮਾਰ ਆ, ਵੀ ਤੂੰ ਆ ਕੇ ਦੇਖ ਲਾ। ਉਹ ਲੋਕਡਾਊਨ ਦੇ ਵਿੱਚ ਹੀ ਆ ਗਿਆ। ਲੋਕਡਾਊਨ ਦੇ ਵਿੱਚ ਟਿਕਟਾਂ ਮਿਲਦੀਆਂ ਨਹੀਂ ਸੀ, ਦਫ਼ਤਰ ਖੁੱਲ੍ਹੇ ਨਹੀਂ ਸੀ, ਉਹ ਪੱਕਾ ਹੀ ਆ ਗਿਆ ਬਾਹਰੋਂ, ਸਿੱਧਾ ਹੀ ਚੰਡੀਗੜ੍ਹ ਆ ਗਿਆ। ਉੱਥੇ ਆ ਕੇ ਮੁੰਡੇ ਨੂੰ ਜਦੋਂ ਦੇਖਿਆ ਤਾਂ ਮੁੰਡੇ ਵਿੱਚ ਜਾਨ ਪੈ ਗਈ, ਮੁੰਡਾ ਅੱਧਾ ਠੀਕ ਹੋ ਗਿਆ ਸਾਡਾ ਮੁੰਡਾ। ਉਹਦੇ ਨਾਲ
ਬੇਟਾ ਤੁਹਾਡਾ ਬਾਹਰੋਂ ਵਾਪਸ ਆ ਜਾਂਦਾ।
ਉਦੋਂ ਘਰ 'ਚ ਕੋਈ ਲੜਾਈ ਝਗੜਾ ਸੀ ਜਾਂ ਬਿਲਕੁਲ ਸਹੀ ਸੀ ਉਦੋਂ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ, ਇਹਦੇ ਦਿਲ 'ਚ ਸੀਗਾ।
ਸਾਡੇ ਨਾਲ ਹੀ ਲੜਦੇ ਸੀ ਇਹਨਾਂ ਕਹਿੰਦੀ ਤੇ
ਠੀਕ ਹੈ। ਹੁਣ ਹੁਣ ਤੁਹਾਡਾ ਬੇਟਾ ਬਾਹਰ ਆ, ਹੁਣ ਜੋ ਤੁਹਾਡੀ ਨੂੰਹ ਆ, ਉਹ ਉਹਨਾਂ ਦੇ ਨਾਲ ਕੋਈ ਫੋਨ ਤੇ ਰਾਬਤਾ ਕਾਇਮ ਕਰਦੀ ਹੋਵੇ ਜਾਂ ਤੁਹਾਡਾ ਬੇਟਾ ਤੁਹਾਨੂੰ ਇਸ ਟਾਈਮ ਕੀ ਕਹਿ ਰਿਹਾ ਹੈ?
ਸਾਡੇ ਨਾਲ ਤਾਂ ਨਹੀਂ ਗੱਲ ਕਰਦਾ ਜੀ। ਅਸੀਂ ਉਹਨਾਂ ਨੂੰ ਬੇਦਖਲ ਕੀਤਾ, ਆਪਣੀ ਬਹੂ ਨੂੰ ਵੀ ਕੀਤਾ, ਬੇਟੇ ਨੂੰ ਵੀ ਕੀਤਾ ਤੇ ਪੋਤੇ ਨੂੰ ਵੀ ਕੀਤਾ।
ਤੇ ਬੇਟੇ ਨੂੰ ਵੀ ਕੀਤਾ?
ਪੋਤਾ ਸਾਡਾ ਹੁਣ ਬਿਲਕੁਲ ਠੀਕ ਆ, ਚਾਰ ਸਾਲ ਹੋ ਚੱਲੇ ਆ ਦਵਾਈ ਚੱਲਦੀ ਨੂੰ, ਇੱਕ ਸਾਲ ਹੋਰ ਦਵਾਈ ਚੱਲਣੀ ਆ, ਪੰਜ ਸਾਲ ਦਾ ਉਹਦਾ ਕੋਰਸ ਆ। ਪਰ ਇਹ ਜਿਹੜੀ ਨੌਂ ਆ, ਨੌਂ ਸਾਡੇ ਤੇ ਇਲਜ਼ਾਮ ਤੇ ਇਲਜ਼ਾਮ ਲਗਾਈ ਜਾ ਰਹੀ, ਇਲਜ਼ਾਮ ਤੇ ਇਲਜ਼ਾਮ ਲਗਾਈ ਜਾ ਰਹੀ। ਇੱਕ ਦਿਨ ਇਹਦੀ ਲੱਤ ਸੜ ਗਈ ਮੁੰਡੇ ਦੀ, ਪਟਾਕੇ ਵਜਾਉਂਦਾ ਸੀ ਬਾਹਰ, ਤੇ ਇਹਨੇ ਸਾਰਿਆਂ ਨੂੰ ਇਹੀ ਦੱਸਿਆ ਆ ਕਿ ਇਹਦੇ ਬਾਪੂ ਨੇ ਲੋਹਿਆ, ਇਹਦੇ ਬਾਬੇ ਨੇ ਲੋਹਿਆ, ਮੇਰਾ ਸਹੁਰਾ ਹੀ ਲੂੰਦਾ ਆ। ਪਰ ਉਹ ਸਾਡੇ ਕੋਲ ਸਬੂਤ ਆ, ਅਸੀਂ ਸਬੂਤ ਤੁਹਾਡੇ ਕੋਲ ਪੇਸ਼ ਕਰਦੇ ਆ, ਤੁਸੀਂ ਦੇਖਿਓ ਕਿ ਅਸੀਂ ਲੋਹਿਆ ਕਿ ਕਿਹਨੇ ਲੋਹਿਆ। ਮੁੰਡਾ ਆਪਣੀ ਜ਼ਬਾਨੋਂ ਦੱਸਦਾ।
ਹਾਂਜੀ, ਇਹ ਉਹ ਵੀਡੀਓ ਜੇ ਮੈਂ ਦੇਖ ਚੁੱਕਿਆ, ਉਹਦੇ ਵਿੱਚ ਤੁਹਾਡਾ ਪੋਤਾ ਬੋਲਦਾ। ਹੁਣ ਤੁਸੀਂ ਅੱਜ ਮੀਡੀਆ ਦਾ ਸਹਾਰਾ ਲਾਇਆ, ਤੁਸੀਂ ਇਹ ਕੀ ਕੀ ਕਹਿਣਾ ਚਾਹੁੰਦੇ ਹੋ? ਕੀ ਤੁਸੀਂ ਕੀ ਮੇਨ ਗੱਲ ਰੱਖਣੀ ਚਾਹੁੰਦੇ ਹੋ ਜੀ?
ਸਾਨੂੰ ਬਚਾਇਆ ਜਾਵੇ, ਸਾਨੂੰ ਬਹੁਤ ਕੁੱਟਮਾਰ ਕਰਦੀ ਹੈ,
ਸਾਡੇ ਤੇ ਕੁੱਟਮਾਰ ਕਰਦੀ ਆ, ਜਦੋਂ ਦੇਖਦੀ ਆ ਜੁੱਤੀ ਚੱਕ ਲੈਂਦੀ ਆ। ਅਸੀਂ ਬਹੁਤ ਪਰੇਸ਼ਾਨ ਆ, ਸਾਨੂੰ ਬਚਾਇਆ ਜਾਵੇ। ਇਹ ਘਰੋਂ ਨਿਕਲਦੀ ਵੀ ਨਹੀਂ ਹੈ ਤੇ ਸਾਨੂੰ ਅੰਦਰਲੇ ਕਈ ਵਾਰੀ ਜਿੰਦੇ ਲਾ ਦਿੰਦੀ ਆ, ਅੰਦਰ ਕੁੰਡੇ ਲਾਉਂਦੀ ਆ, ਸਾਨੂੰ ਕੰਧ ਟੱਪ ਕੇ ਜਾਣਾ ਪੈਂਦਾ, ਕਹਿੰਦੀ ਆ ਨਹੀਂ ਖੋਲਣਾ।
ਕੋਈ ਪੁਲਿਸ ਕੋਈ ਪੁਲਿਸ ਕੰਪਲੇਂਟ ਕੀਤੀ ਹੋਵੇ?
ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ, ਇਹਨੇ ਸਾਡੇ ਤੇ ਕੇਸ ਵੀ ਕੀਤਾ, ਐਨ ਆਰ I court ਦੇ ਵਿੱਚ ਕੇਸ ਕੀਤਾ ਸੀਗਾ ਤੇ ਉਹ ਕੇਸ ਦੋ ਸਾਲ ਬਾਅਦ ਮੈਨੂੰ, ਮੇਰੇ ਘਰ ਵਾਲੀ ਨੂੰ ਤੇ ਮੇਰੀ ਲੜਕੀ ਨੂੰ ਜ਼ਮਾਨਤ ਮਿਲ ਗਈ ਹੈ ਤੇ ਸਾਡੇ ਸਾਨੂੰ ਇੱਕ ਬੇਟੀ ਸੀ, ਇਹਨੇ ਪਰਚਾ ਕਰਵਾ ਦਿੱਤਾ। ਹੁਣ ਅਸੀਂ ਇਹ ਕਈ ਗੱਲਾਂ ਐਸ ਐਸ ਪੀ ਸਾਹਿਬ ਦੇ ਲਿਖ ਕੇ ਦੇ ਰਹੇ ਹਾਂ ਕਿ ਸਾਨੂੰ ਜਿਹੜੇ ਆ ਲੋਕੀ ਧਮਕੀ ਦੇ ਰਹੇ ਆ ਕਿ ਤੈਨੂੰ ਮਾਰ ਦੇਣਾ, ਤੈਨੂੰ ਤੇਰਾ ਸੋਧਾ ਲਾਉਣਾ, ਤੇ ਨਿਹੰਗ ਸਾਦੀ ਆ, ਇਹ ਤਰ੍ਹਾਂ ਤਰ੍ਹਾਂ ਦੇ ਬੰਦੇ ਸਾਦੀ ਆ, ਕਈ ਆਏ ਆ।
ਨਿਹੰਗ ਸੱਦਦੀ ਆ,
ਇੱਕ ਦਿਨ ਰਾਤ ਨੂੰ ਨੌ ਵਜੇ ਸੱਦ ਲਿਆ, ਇੱਕ ਬਿਜਲੀ ਠੀਕ ਕਰਨ ਵਾਲਾ ਸੀ, ਉਹ ਅੱਧੇ ਘੰਟੇ ਬਾਅਦ ਨਿਕਲਿਆ ਘਰੋਂ। ਮੈਂ ਘਰ ਨਹੀਂ ਸੀ, ਅਸੀਂ ਸਾਡੇ ਕੋਲ ਕੈਮਰੇ ਲੱਗੇ ਆ ਘਰ, ਸਾਰਾ ਕੁਝ ਰਿਕਾਰਡ ਹੁੰਦਾ। ਇਹ ਫਿਰ ਵੀ ਸਾਡੇ ਤੇ ਇਦਾਂ ਦੇ ਇਲਜ਼ਾਮ ਲਾਉਂਦੀ ਆ ਜਿਹੜੇ ਕਦੀ ਕਹਿ ਹੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ।
ਦੇਖੋ ਜੀ, ਇੱਕ ਐਸ ਐਚ ਤੇ ਵੀ ਇਲਜ਼ਾਮ ਉਹਨਾਂ ਨੇ ਲਾਇਆ, ਕਹਿੰਦੇ ਕਿ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਮੇਰੇ ਸਹੁਰੇ ਦਾ ਸਾਥ ਦੇ ਰਿਹਾ।
ਸਾਰਿਆਂ ਤੇ ਲਾਉਂਦੀ, ਵਾਲਿਆਂ ਨੂੰ ਵੀ ਕਹਿੰਦੀ ਕਹਿੰਦੀ ਵਰਦੀਆਂ ਲਹਾਉਣੀਆਂ ਤੁਹਾਡੀਆਂ, ਏਦਾਂ ਬਹੁਤ ਬੋਲਦੀ ਆ। ਤੇ ਫਿਰ ਉਹ ਮਹਿਲਾ ਮੰਡਲ ਵਾਲਿਆਂ ਨੂੰ ਵੀ ਏਦਾਂ ਬੋਲਦੀ ਆ, ਸਾਰਿਆਂ ਨੂੰ ਬੋਲਦੀ ਆ।
ਹੁਣ ਤੁਸੀਂ ਇਹ ਚਾਹੁ- ਚਾਹੁੰਦੇ ਕਿਉਂ, ਅਹ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਵੀ ਬਚਾਇਆ ਜਾਵੇ, ਇਹਨੂੰ ਘਰ ਤੋਂ ਕੱਢਿਆ ਜਾਵੇ।
ਠੀਕ ਹੈ ਜੀ।
ਐਸ ਐਚ ਓ ਤੇ ਇਲਜ਼ਾਮ ਜਿਹੜੇ ਲਾਉਂਦੀ ਆ ਜੀ, ਐਸ ਐਚ ਓ ਸਾਹਿਬ ਨੇ ਤਾਂ ਸੱਚਾਈ ਤੇ ਚੱਲਣਾ। ਅਸੀਂ ਜਿਹੜਾ ਵੀ ਪੇਪਰ ਆ ਸੱਚਾਈ ਦਿਖਾ ਰਹੇ ਹਾਂ, ਸਾਡੀ ਸੱਚਾਈ ਚੱਲ ਰਹੀ ਆ, ਇਹ ਝੂਠ ਬੋਲ ਰਹੀ ਆ। ਸਾਡਾ ਇੱਕ ਇੱਕ ਲਫ਼ਜ਼ ਜਿਹੜਾ ਬੋਲਿਆ ਇਹ ਸਾਡੇ ਕੋਲ ਸਬੂਤ ਹੋਏਗਾ।
ਇਹ ਤੁਸੀਂ ਇਹ ਚਾਹੁੰਦੇ ਹੋ ਜੀ ਜੋ ਪੁਲਿਸ ਕਾਰਵਾਈ ਕਰਦੀ ਹੈ ਸਿਰਫ ਸੱਚ ਦੇ ਆਧਾਰ ਤੇ ਕਰੇ, ਜੋ ਦੋਸ਼ੀ ਹੈ ਸਿਰਫ ਉਸ ਨੂੰ ਸਜ਼ਾ ਮਿਲੇ?
ਬਿਲਕੁਲ ਜੀ ਬਿਲਕੁਲ, ਜਿਸ ਨੂੰ ਜਿਹੜਾ ਦੋਸ਼ੀ ਪਾਇਆ ਜਾਵੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਸਾਡੇ ਕੋਲ ਹਰ ਇੱਕ ਗੱਲ ਦਾ ਸਬੂਤ ਹੈ, ਜਿਹੜਾ ਮਰਜ਼ੀ ਸਬੂਤ ਲੈ ਲਓ। ਜੇ ਅਸੀਂ ਗੁਨਾਹਗਾਰ ਨਿਕਲੇ ਤੇ ਸਾਨੂੰ ਵੀ ਸਜ਼ਾ ਹੋਣੀ ਚਾਹੀਦੀ, ਪਰ ਅਸੀਂ ਕੋਈ ਗਲਤੀ ਨਹੀਂ ਕੀਤੀ ਅੱਜ ਤੱਕ।
ਇਸ ਤੋਂ ਇਲਾਵਾ ਕੁਛ ਹੋਰ ਅਹ, ਦਿਲ ਦੀ ਗੱਲ ਕਹਿਣਾ ਚਾਹੋ ਤੁਸੀਂ?
ਹੋਰ ਦਿਲ ਦੀ ਗੱਲ ਕਹਿਣੀ ਇਹ ਚਾਹੁੰਦੇ ਆ ਜੀ ਕਿ ਇਹ ਜਿਹੜੇ ਸਿੰਘ ਸਾਹਿਬ ਸਾਡੇ ਸਰ ਘਰ ਆਉਂਦੇ ਆ, ਇਹਨਾਂ ਤੋਂ ਲੋਕੀ ਡਰਦੇ ਆ, ਕੋਈ ਸਾਡਾ ਸਾਥ ਨਹੀਂ ਦੇ ਰਿਹਾ, ਵਿੱਚੋਂ ਵਿੱਚ ਕੋਈ ਨਹੀਂ ਸਾਥ ਦੇ ਰਿਹਾ, ਵਿੱਚੋਂ ਵਿੱਚ ਸਾਡੇ ਨਾਲ ਆ, ਸਾਹਮਣੇ ਨਹੀਂ ਕੋਈ ਵੀ ਆ ਰਿਹਾ, ਉਦਾਂ ਸਾਰਾ ਪਿੰਡ ਸਾਡੇ ਨਾਲ ਆ।
ਡਰਦੇ ਕਹਿੰਦੇ ਸੱਟ ਫੇਟ ਨਾ ਸਾਡੇ ਲੱਗ ਜਾਵੇ।
ਇੱਕ ਜੀ ਵੇਖੋ, ਅਹ, ਕਦੋਂ ਕੋਈ ਘਰ ਦੇ ਵਿੱਚ ਮਸਲਾ ਇੱਦਾਂ ਦਾ ਹੋ ਜਾਂਦਾ ਤੇ ਪਿੰਡ ਦੇ ਸਰਪੰਚ, ਐਮ ਸੀ ਸਾਹਿਬਾਨਾਂ ਕੋਲ ਫੈਸਲਾ ਜਾਂਦਾ, ਉਹ ਉਹ- ਉਹਨਾਂ ਦੇ ਕੋਲ ਕੋਈ ਫੈਂ ਤੁਹਾਡੇ ਘਰ ਦਾ ਮੈਟਰ ਗਿਆ?
ਉਹਨਾਂ ਦੇ ਕਹੇ ਵੀ ਨਹੀਂ ਕੁੰਡਾ ਖੋਲਦੀ।
ਮੈਟਰ ਗਿਆ ਸਰਪੰਚ ਸਾਹਿਬ ਕੋਲ, ਸਰਪੰਚ ਨੇ ਵੀ ਕੋਈ ਗੱਲ ਨਹੀਂ ਕੀਤੀ। ਉਹਨਾਂ ਦੇ ਕੋਲ ਮੈਨੂੰ ਵੀ ਸੱਦਿਆ ਗਿਆ, ਸਰਪੰਚ ਸਾਹਿਬ ਚੁੱਪ ਕਰਕੇ ਬੈਠੇ ਰਹੇ, ਪਤਾ ਨਹੀਂ ਉਹਨਾਂ ਨੂੰ ਕੀ ਕਹਿ ਦਿੱਤਾ ਇਹਨਾਂ ਨੇ, ਸਿੰਘ ਸਾਹਿਬ ਉਹਨਾਂ ਨੇ।
ਮਿੱਠੜਾ ਪਿੰਡ ਦੇ ਜੋ ਸਰਪੰਚ ਉਹਨਾਂ ਨੇ ਕੋਈ ਗੱਲ ਅਹ, ਮਤਲਬ ਨਹੀਂ ਮ- ਮਸਲਾ ਸੁਲਝਿਆ ਨਹੀਂ ਗਾ ਉਹਨਾਂ ਦਾ।
ਨਹੀਂ, ਕਿਉਂ ਨਹੀਂ, ਕਿਸੇ ਦੀ ਵੀ ਨਹੀਂ ਕੀਤੀ।
ਨਹੀਂ ਜੀ, ਸੁਲਝਿਆ ਨਹੀਂ ਸੀ।
ਇਹ ਤੁਸੀਂ ਕੋਈ ਅਹ, ਮੌਕੇ ਦੇ ਐਸਐਚਓ, ਡੀਐਸਪੀ, ਐਸਐਸਪੀ ਨੂੰ ਕੋਈ ਦਰਖਾਸਤ ਕਰਨੀ ਚਾਹੋ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ?
ਦਰਖਾਸਤਾਂ ਦਿੱਤੀਆਂ ਜੀ ਪਹਿਲਾਂ ਤੋਂ ਹੀ। ਹਾਂਜੀ, ਅਪੀਲ ਇਹੋ ਹੀ ਕਰਦੇ ਹਾਂ ਜੀ, ਸਾਨੂੰ ਇਹਨਾਂ ਤੋਂ ਬਚਾਇਆ ਜਾਵੇ। ਇਹ ਝੂਠੀ ਆ ਸਾਡੀ ਨੂੰਹ, ਸਾਡੀ ਹੈ ਤਾਂ ਬੇਟੀਆਂ ਵਰਗੀ ਆ, ਬੇਟੀ ਆ, ਪਰ ਸਾਨੂੰ ਇਲਜ਼ਾਮ ਬਹੁਤ ਵੱਡੇ ਵੱਡੇ ਲਗਾ ਰਹੀ ਆ
ਗੰਦੇ ਗੰਦੇ ਇਲਜ਼ਾਮ ਲਾਉਂਦੀ, ਗੰਦੇ ਗੰਦੇ। ਅਸੀਂ ਕਦੀ ਉਹਦੇ ਵੱਲ ਨੂੰ ਦੇਖਿਆ ਵੀ ਨਹੀਂ ਅੱਖ ਭਰ ਕੇ, ਇੰਨਾ ਸਾਨੂੰ ਸਤਾਇਆ
ਤੇ ਅਸੀਂ ਸਾਨੂੰ ਇਹ ਮਰਾਉਣਾ ਚਾਹੁੰਦੀ ਆ। ਜੇ ਅਸੀਂ ਮਰ ਵੀ ਗਏ, ਅਸੀਂ ਪੱਤਰਕਾਰਾਂ ਨੂੰ ਸਾਰਾ ਕੁਝ ਦੇ ਜਾਣਾ। ਸਾਡੇ ਕੋਲ ਪੰਜ ਛੇ ਪੈਨ ਡਰਾਈਵ ਭਰੀਆਂ ਪਈਆਂ ਆ, ਮਗਰੋਂ ਉਹ ਲਾਉਣਗੇ ਤਾਂ ਇਹਨਾਂ ਦਾ ਸਾਰਾ ਕੁਝ ਸੱਚ ਸਾਹਮਣੇ ਆਊਗਾ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੋਗੇ?
ਹੋਰ ਅਸੀਂ ਇਹ ਕਹਿਣਾ ਚਾਹੁੰਦੇ ਜੀ, ਸਾਡੀ ਬੇਨਤੀ ਆ, ਸਾਡੀ ਇਹ ਫਰਿਆਦ ਸੁਣੀ ਜਾਵੇ ਜਿਹੜੀ ਸਾਨੂੰ ਬਾਰ-ਬਾਰ ਮਾਰਦੀ ਆ। ਸਾਡੇ ਕੋਲ ਮਾਰ ਝੱਲੀ ਨਹੀਂ ਜਾਂਦੀ, ਅਸੀਂ ਬੁੜੇ ਬੰਦੇ ਆ, ਅਸੀਂ ਕਿੱਥੇ ਜਾਈਏ?
ਜੁੱਤੀਆਂ ਜੁੱਤੀਆਂ ਦਾ ਕੰਮ ਕਰਦਾ।
ਤੁਹਾਡੇ ਮਾਤਾ ਜੀ, ਤੁਹਾਡੇ ਵੀ ਗਲ ਪਿਆ ਕੋਈ ਜੀ? ਤੁਹਾਡੇ ਹੱਥ 'ਤੇ ਇੱਕ ਸੱਟ ਵੱਜੀ ਹੋਈ ਸੀ ਇੱਥੇ, ਤਾਂ ਇੱਥੇ ਕੀ ਹੋਇਆ ਤੁਹਾਡੇ, ਕੀ ਸੱਟ ਵੱਜੀ ਜੀ?
ਹਾਂਜੀ, ਆਹ ਦੇ ਆਹ ਸੱਟ ਵੱਜੀ ਇੱਥੇ ਵੀ, ਡੈਗ ਕੇ ਉਹ ਮਾਰਿਆ ਉਹਨੇ ਮੇਰੇ ਧੱਕਾ।
ਠੀਕ ਹੈ, ਇੱਥੇ ਸੱਟ ਲੱਗ ਗਈ ਜੀ।
ਹਾਂਜੀ ਹਾਂਜੀ
ਸਰ, ਤੁਸੀਂ ਕੁਛ ਹੋਰ ਕਹਿਣਾ ਚਾਹੋ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਜੀ, ਦੇਖੋ ਅਸੀਂ ਆਪਣੀ ਧੀ ਸਮਝਦੇ ਕਰਕੇ ਇਹਨੇ ਮੇਰੀ ਵਾਈਫ ਨੂੰ ਧੱਕਾ ਦੇ ਦਿੱਤਾ, ਇਹਦੀ ਬਾਂਹ ਟੁੱਟ ਗਈ। ਅਸੀਂ ਇਹਦਾ ਇੱਥੇ ਛੱਬੀ ਵੀ ਕਰਵਾ ਸਕਦੇ ਸੀ। ਅਸੀਂ ਨਹੀਂ ਚਾਹੁੰਦੇ ਸੀ ਵੀ ਇੱਥੇ ਕੋਈ ਇਦਾਂ ਦਾ ਇਲਜ਼ਾਮ ਲੱਗੇ ਜਾਂ ਅਸੀਂ ਕੋਈ ਇਦਾਂ ਦਾ ਇੱਥੇ ਅ, ਹੋਰ ਕੁਝ ਲਿਖਾਈਏ। ਅਸੀਂ ਕੋਈ ਨਹੀਂ ਗੱਲ ਕੀਤੀ, ਅਸੀਂ ਆਪੇ ਹੀ ਇਹਦਾ ਇਲਾਜ ਕਰਾਇਆ। ਇਹ ਸਾਡੇ ਕੋਲ ਐਕਸਰੇ ਪਏ ਆ ਬਾਂਹ ਟੁੱਟੀ ਦੇ, ਪਰ ਇਹ ਕੁੜੀ ਅਜੇ ਤੱਕ ਵੀ ਨਹੀਂ ਹਟਦੀ। ਹੁਣ ਵੀ ਅੱਜ ਵੀ ਸਾਨੂੰ ਇੰਸਟਾਗ੍ਰਾਮ ਤੇ ਪਾਉਂਦੀ ਆ, ਕਹਿੰਦੀ ਹੁਣ ਫੇਰ ਮੈਂ ਜੁੱਤੀਆਂ ਮਾਰਨੀਆਂ ਇਹਨਾਂ ਦੇ।
ਯਾਨੀ ਕਿ ਤੁ- ਤੁਹਾਡੀ ਬੇਇੱਜ਼ਤੀ ਬਦਨਾਮੀ ਫੇਸਬੁੱਕ, WhatsApp ਤੇ ਥੋੜੀ ਜ਼ਿਆਦਾ ਕਰਦੇ ਆ। ਤੁਸੀਂ ਇਹ ਚਾਹੁੰਦੇ ਆ ਤੁਸੀਂ ਤੁਸੀਂ ਬ- ਆਪਣੇ ਬਲਬਲਾਂ ਚੋਂ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਬਿਲਕੁਲ ਸੱਚੇ ਹੋ?
ਬਹੁਤ ਕਰ ਰਹੀ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਸੱਚੇ ਹਾਂ ਜੀ ਅਸੀਂ।
ਅਸੀਂ ਕੋਈ ਪਰਮਾ
ਅਹ ਬੇਟੇ ਦੇ ਨਾਲ ਕੋਈ ਗੱਲਬਾਤ ਹੋਈ ਕੁਛ ਦਿਨਾਂ ਦੇ ਵਿੱਚ ਹੁਣ ਤੱਕ?
ਨਹੀਂ ਹੋਈ ਜੀ, ਬਹੁਤ ਘੱਟ ਹੁੰਦੀ ਆ ਜੀ। ਇਹਦੇ ਨਾਲ ਕਦੀ ਕਦੀ ਕਰਦਾ, ਮਾਂ ਆਪਣੀ ਨਾਲ, ਮੇਰੇ ਨਾਲ ਬਹੁਤ ਘੱਟ ਹੁੰਦੀ।
ਮੇਰੇ ਨਾਲ ਕਦੀ ਕਦੀ ਕਰ,
ਕਿ ਉਹ ਵਾਈਫ ਦੇ ਨਾਲ ਗੱਲ ਕਰਦਾ ਉਹ ਅੱਗੇ ਲੱਗਦਾ?
ਪਤਾ ਨਹੀਂ ਵੀ
ਨਹੀਂ ਜੀ, ਉਹਦਾ ਨਹੀਂ ਪਤਾ ਸਾਨੂੰ।
ਉਹ ਉਹਦਾ ਤੁਹਾਨੂੰ ਨਹੀਂ ਪਤਾ?
ਉਹ ਤਾਂ ਕਹਿੰਦੀ ਆ ਜੀ ਨਹੀਂ ਕਰਦਾ, ਪਰ ਪਤਾ ਨਹੀਂ ਜੀ ਸਾਨੂੰ।
ਠੀਕ ਹੈ,
ਹਾਂਜੀ।
ਗਾਲਾਂ ਵਾਲਾਂ ਬਹੁਤ ਕੱਢਦੀ, ਸਾਡਾ ਤਾਂ ਜੀਣਾ ਹਰਾਮ ਕੀਤਾ ਹੈ।
ਠੀਕ ਹੈ ਜੀ। ਹੋਰ ਕੁਛ ਜੀ?
ਹੋਰ ਜੀ ਬਸ ਆ, ਇਹ ਧਮਕੀਆਂ ਦਵਾ ਰਹੀ ਆ ਜਿਹੜਾ, ਇਹਨਾਂ ਤੋਂ ਬਚਾਇਆ ਜਾਵੇ ਸਾਨੂੰ। ਬਾਕੀ ਮਰਨਾ ਜੀਣਾ ਤਾਂ ਪਰਮਾਤਮਾ ਦੇ ਹੱਥ ਆ, ਤੇ ਬਾਕੀ ਜੋ ਹੋਊਗਾ ਦੇਖੀ ਜਾਏਗਾ ਜੀ। ਅਸੀਂ ਤਾਂ ਬੇਨਤੀ ਕਰਦੇ ਹਾਂ ਬਸ।
ਜਦੋਂ ਨੰਗ ਜਦੋਂ ਨਿਹੰਗ ਸੱਦ ਲਏ, ਮੈਂ ਇਕੱਲੀ ਘਰ ਸੀਗੀ, ਮੈਂ ਤਾਂ ਕੁੰਡਾ ਲੱਗਾ ਸੀ ਅੰਦਰ, ਕੈਮਰਿਆਂ ਵਿੱਚ ਦੇਖ ਲਏ ਤਾਂ ਇਹ ਮੁੰਡਾ ਨਹੀਂ ਲਿਆਈ, ਆਪ ਕੱਲੀ ਆਈ ਸੀ, ਕੱਲੀ ਆਈ ਸੀ, ਕੱਲੀ ਆਈ ਤਾਂ ਕੱਲੀ ਆ ਜਾਂਦੀ। ਕਦੀ ਸਾਨੂੰ ਕਹਿੰਦੀ ਆ ਮੈਨੂੰ ਉੱਥੋਂ ਫੜ ਲਿਆ, ਕਦੀ ਕਹਿੰਦੀ ਉੱਥੋਂ ਫੜ ਲਿਆ।
ਇਹ ਨਿਹੰਗ ਸਾਹਿਬ ਜੀ, ਇਹ ਬਹੁਤ ਤਰ੍ਹਾਂ ਦੇ ਬੰਦੇ ਸਾਦੀ ਆ, ਸਾਡੇ ਗੇਟ ਭੰਨਦੇ ਆ, ਸਾਡੇ ਕੋਲ ਸਬੂਤ ਆ, ਸਾਡੇ ਕੋਲ ਫਿਲਮ ਬਣੀ ਆ, ਆ ਕੇ ਡਾਂਗਾ ਮਾਰਦੇ ਆ, ਨਿਕਲੋ ਬਾਹਰ, ਨਿਕਲੋ ਬਾਹਰ।
ਗੜਾਸੀਆਂ ਮਾਰਦੇ ਆ।
ਦੁਖੀ ਹੋ ਚੁੱਕੇ ਹੋ, ਦਰਦ ਤੁਹਾਡਾ ਵੱਧ ਚੁੱਕਿਆ ਹੈ, ਇਹੀ ਕਹਿਣਾ
ਹਾਂਜੀ, ਅਸੀਂ ਬਹੁਤ ਦੁਖੀ ਹਾਂ ਜੀ, ਅਸੀਂ ਬਹੁਤ ਦੁਖੀ ਹਾਂ ਅਸੀਂ।
ਹਾਂਜੀ ਹਾਂਜੀ, ਬਹੁਤ ਅਸੀਂ ਮਾਨਸਿਕ ਤਣਾਅ ਵਿੱਚ ਹਾਂ ਬਹੁਤ।
ਬਹੁਤ ਬਹੁਤ ਜੀ thank you ਜੀ, ਧੰਨਵਾਦ। ਔਰ ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਪਰਿਵਾਰ ਇੱਕ ਵਾਰ ਤੋਂ ਫਿਰ ਇਕੱਠਾ ਹੋ ਜਾਵੇ ਔਰ ਆਸ ਐਸਐਸਪੀ ਡੀਐਸਪੀ ਨੂੰ ਦਰਖਾਸਤ ਕਰਦੇ ਕਿ ਇਹਨਾਂ ਮਸਲਿਆਂ ਨੂੰ ਸੁਲਝਾਇਆ ਜਾਵੇ ਔਰ ਖਾਸ ਕਰਕੇ ਪਿੰਡ ਵਾਸਤੇ ਤੁਹਾਡੇ ਸਰਪੰਚ ਨੂੰ ਵੀ ਅਪੀਲ ਕਰਦੇ ਹਾਂ ਚੈਨਲ ਵੱਲੋਂ ਵੀ ਕਿ ਅਹ, ਪਰਿਵਾਰ ਨੂੰ ਦੁਬਾਰਾ ਫਿਰ ਇਕੱਠਾ ਕੀਤਾ ਜਾਵੇ ਤੇ ਇਸ ਤੁਹਾਨੂੰ ਵਿਪਤਾ ਤੋਂ ਬਚਾਇਆ ਜਾ ਸਕੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।